ਉਹਦਾ ਪਿਤਾ ਰਾਜਨ ਇਸ ਦੁਨੀਆ ਨੂੰ ਸਦੀਵੀ ਵਿਛੋੜਾ ਦੇ ਗਿਆ। ਆਖਦੇ ਜਦੋਂ ਰਾਜਨ ਇਸ ਦੁਨੀਆ ਨੂੰ ਸਦੀਵੀ ਵਿਛੋੜਾ ਦੇ ਗਿਆ ਤੇ ਰਾਜ ਭਾਗ ਜਿਹੜਾ ਸੀ ਨਾ, ਉਹ ਰਾਜਕੁਮਾਰ ਨੂੰ ਉਹਦੇ ਹਿੱਸੇ ਆਇਆ, ਹੁਣ ਉਹਨੇ ਸਾਂਭਣਾ ਸੀ। ਆਖਦੇ ਜਿਹੜਾ ਰਾਜਕੁਮਾਰ ਸੀ ਉਹ ਆਪਣੇ ਰਾਜ ਦਰਬਾਰ ਅੰਦਰ ਕਈ ਸਾਲ ਬੰਦ ਰਿਹਾ ਤੇ ਮਹਾਮੰਤਰੀ ਨੇ ਉਹਨੂੰ ਸਾਰਾ ਜਿਹੜਾ ਕਾਰਜ ਸੀ ਸਮਝਾ ਦਿੱਤਾ ਕਿ ਅਸੀਂ ਕਿਹੜੇ-ਕਿਹੜੇ ਰਾਜ ਨਾਲ ਵਰਤਦੇ ਹਾਂ, ਕਿਹਦੇ ਨਾਲ ਸਾਨੂੰ ਸਾਡੀ ਦੁਸ਼ਮਣੀ ਆ। ਜਦੋਂ ਚਾਰ ਪੰਜ ਸਾਲ ਉਹ ਰਾਜਕੁਮਾਰ ਰਾਜ ਦਰਬਾਰ ਦੇ ਅੰਦਰ ਰਿਹਾ ਨਾ, ਆਖਦੇ ਹੁਣ ਉਹਨੇ ਸਾਰਾ ਕੁਝ ਮਹਾਮੰਤਰੀ ਕੋਲ ਸਮਝ ਲਿਆ ਤੇ ਜਿਹੜੇ ਉਹ ਰਾਜਕੁਮਾਰ ਦੀ ਪ੍ਰਜਾ ਸੀ ਨਾ, ਉਹਨੇ ਬੇਨਤੀ ਕੀਤੀ ਕਿ ਅਸੀਂ ਆਪਣੇ ਰਾਜਨ ਨੂੰ ਵੇਖਣਾ ਚਾਹੁੰਦੇ ਆ ਕਿ ਸਾਡਾ ਰਾਜਨ ਕਿਸ ਤਰ੍ਹਾਂ ਦਾ। ਹੁਣ ਸਾਡੇ ਰਾਜਨ ਨੂੰ ਵੀ ਹੋਣਾ ਚਾਹੀਦਾ ਪ੍ਰਜਾ ਦਾ ਪਤਾ ਹੋਵੇ ਕਿ ਮੇਰੀ ਪ੍ਰਜਾ ਕਿੱਥੋਂ ਤੱਕ ਆ ਤੇ ਮੇਰੀ ਪ੍ਰਜਾ ਦਾ ਜਿਹੜਾ ਹਾਲ ਉਹ ਕਿਸ ਤਰ੍ਹਾਂ ਦਾ। ਇੱਕ ਗੱਲ ਚੇਤੇ ਰੱਖਣਾ ਸਾਧ ਸੰਗਤ, ਰਾਜੇ ਦਾ ਫਰਜ਼ ਹੁੰਦਾ ਹੈ ਆਪਣੀ ਪ੍ਰਜਾ ਦਾ ਖਿਆਲ ਰੱਖਣਾ, ਪਰ ਅੱਜ ਦੇ ਸਮੇਂ ਆਪਾਂ ਵੇਖਿਆ ਨਾ, ਕੱਲ੍ਹ ਪਰਸੋਂ ਦਾ ਜਿਹੜਾ ਆਪਾਂ ਰੌਲਾ ਵੇਖਿਆ ਕਿ ਭਗਵੰਤ ਮਾਨ ਉਹਨੇ ਕਿਸਾਨਾਂ ਦੇ ਨਾਲ ਕੀ ਕੀਤਾ। ਫਰਜ਼ ਬਣਦਾ ਹੈ ਕਿ ਕਿਸਾਨਾਂ ਦੇ ਹੱਕਾਂ ਵਿੱਚ ਖਲੋਵੇ, ਉਹਨਾਂ ਦੇ ਨਾਲ ਬੋਲੇ, ਉਹਨਾਂ ਦੀ ਜਿਹੜੀਆਂ ਵੀ ਮੰਗਾਂ ਏ ਉਹ ਪੂਰੀਆਂ ਕਰੇ। ਸਤਿਗੁਰੂ ਜੀ ਆਖਦੇ ਨਾ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਆਖਦੇ ਉਹ ਹਿਸਾਬ ਹੋਇਆ ਪਿਆ ਕਿ ਧਨ ਕਰਕੇ ਆਪਣੇ ਜ਼ਮੀਰ ਵੇਚੇ ਜਾ ਰਹੇ ਆ। ਫਰਜ਼ ਬਣਦਾ ਹੈ ਕਿ ਆਪਣੀ ਪ੍ਰਜਾ ਦਾ ਖਿਆਲ ਰੱਖੇ। ਹੁਣ ਆਖਦੇ ਉਹ ਜਿਹੜਾ ਰਾਜਕੁਮਾਰ ਸੀ ਨਾ, ਉਹਨੇ ਕੀ ਆਖਿਆ? ਆਖਦੇ ਮਹਾਮੰਤਰੀ ਜੇ ਸਾਡੀ ਪ੍ਰਜਾ ਆਖਦੀ ਹੈ ਨਾ ਤਾਂ ਠੀਕ ਹੈ, ਕੱਲ ਰੋਜ਼ ਆਪਾਂ ਆਪਣੀ ਪ੍ਰਜਾ ਦੀ ਪਹਿਲੀ ਦਿਸ਼ਾ ਵੱਲ ਜਾ ਕੇ ਆਪਣੀ ਪ੍ਰਜਾ ਵੇਖਾਂਗੇ ਕਿ ਸਾਡੀ ਪ੍ਰਜਾ ਕਿੱਥੋਂ ਤੱਕ ਹੈ। ਆਖਦੇ ਰਾਜਨ ਨੇ ਤਿੰਨ ਹਿੱਸੇ ਵੰਡ ਲਏ ਕਿ ਤਿੰਨ ਦਿਨ ਆਪਾਂ ਵੱਖ-ਵੱਖ ਦਿਸ਼ਾ ਵਿੱਚ ਜਾ ਕੇ ਆਪਣੀ ਪ੍ਰਜਾ ਦਾ ਖਿਆਲ ਕਰਾਂਗੇ, ਵੇਖਾਂਗੇ ਸਾਡੀ ਪ੍ਰਜਾ ਕਿੰਨੀ ਕੀ ਸੁਖੀ ਹੈ। ਆਖਦੇ ਅਗਲਾ ਦਿਨ ਜਦੋਂ ਚੜ੍ਹਿਆ ਨਾ, ਹੁਣ ਜਿਹੜਾ ਰਾਜਾ ਸੀ ਉਹਦਾ ਨਾਮ ਇਤਿਹਾਸਕਾਰ ਰਾਜਾ ਸਿਧਾਰਥ ਲਿਖਦੇ ਆ। ਆਖਦੇ ਅਗਲਾ ਦਿਨ ਚੜ੍ਹਿਆ ਤੇ ਮਹਾਮੰਤਰੀ ਨਾਲ ਤਿਆਰ ਹੋ ਕੇ ਰਾਜਾ ਜਿਹੜਾ ਸੀ ਆਪਣੀ ਪ੍ਰਜਾ ਦੇ ਵੱਲ ਤੁਰ ਪਿਆ। ਪਹਿਲੇ ਦਿਸ਼ਾ ਵਿੱਚ ਜਦੋਂ ਗਿਆ ਨਾ, ਹੁਣ ਪ੍ਰਜਾ ਜਿਹੜੀ ਹੈ ਬਹੁਤ ਪ੍ਰਸੰਨ ਹੋਈ ਕਿ ਸਾਡਾ ਰਾਜਨ ਸਾਡੇ ਕੋਲ ਆਇਆ। ਆਖਦੇ ਫੁੱਲਾਂ ਦੀ ਵਰਖਾ ਕੀਤੀ ਗਈ, ਬੜੀ ਪ੍ਰਸੰਨ ਹੋਈ ਪ੍ਰਜਾ। ਹੁਣ ਰਾਜਨ ਵੇਖਦਾ ਏ ਕਿ ਸਾਰੇ ਜਾਣੇ ਆਪਣੇ ਬਲਬੂਤੇ ਤੇ ਆਪਣੇ ਪੈਰਾਂ ਤੇ ਖੜੇ ਆ, ਪਰ ਇੱਕ ਵਿਅਕਤੀ ਸਾਹਮਣੇ ਖੜਾ ਹੈ, ਉਹਨਾਂ ਨੂੰ ਦੋ ਜਾਣਿਆਂ ਨੇ ਫੜ ਕੇ ਖਿਲਾਰਿਆ। ਰਾਜਨ ਮਹਾਮੰਤਰੀ ਨੂੰ ਪੁੱਛਦਾ, ਮਹਾਮੰਤਰੀ ਬਾਕੀ ਤੇ ਸਾਰੇ ਆਪਣੇ ਪੈਰਾਂ ਦੇ ਬਲ ਤੇ ਖੜੇ ਆ, ਪਰ ਇੱਕ ਵਿਅਕਤੀ ਉਹ ਸਾਹਮਣੇ ਜਿਹੜਾ ਖਲੋਤਾ ਏ, ਇਹਨੂੰ ਦੋ ਜਾਣਿਆਂ ਨੇ ਕਿਉਂ ਫੜ ਕੇ ਖਿਲਾਰਿਆ? ਹੁਣ ਮਹਾਮੰਤਰੀ ਜਿਹੜਾ ਸਿਆਣਾ ਸੀ ਆਖਦਾ ਹੈ, ਰਾਜਨ ਉਹ ਜਿਹੜਾ ਵਿਅਕਤੀ ਹੈ ਨਾ, ਉਹਨੂੰ ਕੋਈ ਰੋਗ ਲੱਗਾ ਏ, ਇਸ ਕਰਕੇ ਉਹ ਆਪਣੇ ਬਲ ਤੇ ਖਲੋ ਨਹੀਂ ਸਕਦਾ, ਪਰ ਅਸੀਂ ਉਹ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਾਂਗੇ ਕਿ ਤੁਹਾਨੂੰ ਕੋਈ ਰੋਗ ਨਾ ਲੱਗੇ, ਤੁਸੀਂ ਤੰਦਰੁਸਤ ਰਹੋ। ਆਖਦੇ ਹੁਣ ਰਾਜਨ ਨੇ ਉਹ ਪ੍ਰਜਾ ਦਾ ਜਦੋਂ ਸਾਰਾ ਖਿਆਲ ਵੇਖਿਆ ਨਾ, ਸਾਰਾ ਕੁਝ ਵੇਖ ਕੇ ਵਾਪਸ ਆਪਣੇ ਰਾਜ ਦਰਬਾਰ ਗਿਆ ਨਾ, ਹੁਣ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣੇ ਆਪ ਨਾਲ ਗੱਲਾਂ ਕਰਦਾ ਏ, ਓਏ ਮਨਾ, ਤੂੰ ਕਾਹਦਾ ਮਾਣ ਕਰਦਾ ਏ? ਜੇ ਮਾੜਾ ਜਿਹਾ ਰੋਗ ਇਸ ਦੇਹੀ ਨੂੰ ਲੱਗ ਜਾਵੇ, ਤੂੰ ਤੇ ਆਪਣੇ ਭਾਰ ਖਲੋ ਵੀ ਨਹੀਂ ਸਕਦਾ ਤੇ ਮਾਣ ਹੰਕਾਰ ਕਾਹਦਾ ਕਰਦਾ? ਆਖਦੇ ਰਾਜਨ ਆਪਣੇ ਆਪ ਨਾਲ ਗੱਲਾਂ ਕਰਦਾ ਏ ਤੇ ਅੱਜ ਦਾ ਦਿਨ ਉਹਨੇ ਬਤੀਤ ਕੀਤਾ। ਹੁਣ ਅਗਲਾ ਦਿਨ ਜਦੋਂ ਚੜ੍ਹਿਆ ਨਾ, ਹੁਣ ਦੂਜੀ ਦਸ਼ਾ ਵਿੱਚ ਜਾਣਾ ਸੀ। ਆਖਦੇ ਅਗਲੇ ਦਿਨ ਦੂਜੀ ਦਿਸ਼ਾ 'ਚ ਗਏ, ਉਸੇ ਤਰ੍ਹਾਂ ਪ੍ਰਜਾ ਨੇ ਰਾਜੇ ਦਾ ਮਾਣ ਸਤਿਕਾਰ ਕੀਤਾ, ਫੁੱਲਾਂ ਦੀ ਵਰਖਾ ਹੋਈ ਤੇ ਹੁਣ ਰਾਜਾ ਵੇਖਦਾ ਏ, ਉਹਨੇ ਕੱਲ੍ਹ ਵਾਂਗੂ ਅੱਜ ਫਿਰ ਇੱਕ ਵਿਅਕਤੀ ਵੇਖਿਆ। ਹੁਣ ਫਿਰ ਮਹਾਮੰਤਰੀ ਨੂੰ ਪੁੱਛਦਾ, ਮਹਾਮੰਤਰੀ, ਅੱਜ ਫਿਰ ਉਹ ਇੱਕ ਵਿਅਕਤੀ ਆ, ਉਹਨੂੰ ਦੋ ਜਾਣੇ ਨੇ ਫੜ ਕੇ ਕਿਉਂ ਖਿਲਾਰਿਆ? ਅੱਗੋਂ ਮਹਾਮੰਤਰੀ ਆਖਦੇ ਆ, ਰਾਜਨ, ਉਹਨਾਂ ਦੀ ਉਮਰ ਜਿਹੜੀ ਹੈ ਉਹ ਬਹੁਤ ਹੋ ਗਈ, ਉਹ ਬਜ਼ੁਰਗ ਹੋ ਗਏ, ਇਸ ਕਰਕੇ ਦੋ ਜਾਣਿਆਂ ਨੇ ਫੜ ਕੇ ਖਿਲਾਰਿਆ ਏ। ਮਹਾਮੰਤਰੀ ਆਖਦੇ, ਅਸੀਂ ਉਸ ਅਕਾਲ ਪੁਰਖ, ਉਸ ਅੱਲਾਹ ਤਾਲਾ ਅੱਗੇ ਬੇਨਤੀ ਕਰਾਂਗੇ ਕਿ ਸਾਡੇ ਰਾਜਨ ਦੀ ਉਮਰ ਵਧੇਰੀ ਹੋਵੇ। ਆਖਦੇ ਜਦੋਂ ਸਾਰੀ ਪ੍ਰਜਾ ਨੂੰ ਵੇਖ ਲਿਆ ਤੇ ਰਾਜਨ ਫਿਰ ਆਪਣੇ ਕਮਰੇ 'ਚ ਆਇਆ। ਫਿਰ ਅੱਜ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣੇ ਆਪ ਨਾਲ ਗੱਲਾਂ ਕਰਦਾ ਏ, ਓਏ ਮਨਾ, ਅੱਜ ਤੇ ਤੂੰ ਛਾਲ ਮਾਰ ਕੇ ਘੋੜੇ ਦੇ ਕਾਠੀ ਤੇ ਬੈਠ ਜਾਣਾ ਏ, ਪਰ ਜਿੱਦਣ ਬਜ਼ੁਰਗ ਹੋ ਗਿਆ ਉਦਣ ਤੈਨੂੰ ਕੌਣ ਘੋੜੇ ਦੀ ਕਾਠੀ ਤੇ ਬਿਠਾਏਗਾ? ਉਦਣ ਤੇ ਤੇਰੇ ਕੋਲ ਛਾਲ ਵੀ ਨਹੀਂ ਵੱਜਣੀ। ਆਖਦੇ ਆਪਣੇ ਆਪ ਨਾਲ ਗੱਲਾਂ ਕਰਦਾ। ਅੱਜ ਦਾ ਦਿਨ ਬਤੀਤ ਹੋਇਆ। ਹੁਣ ਤੀਜਾ ਦਿਨ ਜਦੋਂ ਚੜ੍ਹਿਆ ਨਾ, ਤੀਜੀ ਦਿਸ਼ਾ ਵੱਲ ਜਾਣਾ ਸੀ। ਆਖਦੇ ਅੱਜ ਉਹ ਰਾਜਨ ਦਾ ਅਖੀਰਲਾ ਦਿਨ ਸੀ, ਜਦੋਂ ਆਪਣੇ ਰਾਜ ਦਰਬਾਰ ਚੋਂ ਬਾਹਰ ਨਿਕਲਿਆ, ਮੁੜ ਕੇ ਉਹ ਰਾਜ ਦਰਬਾਰ ਵਿੱਚ ਹੀ ਨਹੀਂ ਗਿਆ। ਆਖਦੇ ਹੁਣ ਜਦੋਂ ਤੀਜੀ ਦਿਸ਼ਾ ਵੱਲ ਗਿਆ ਨਾ ਰਾਜਨ, ਹੁਣ ਉਸੇ ਤਰ੍ਹਾਂ ਰਾਜਨ ਦੀ ਆਓ ਭਗਤ ਹੋਈ, ਮਾਣ ਸਤਿਕਾਰ ਕੀਤਾ ਗਿਆ, ਫੁੱਲਾਂ ਦੀ ਵਰਖਾ ਹੋਈ। ਆਖਦੇ ਅੱਜ ਰਾਜਨ ਕੀ ਵੇਖਦਾ ਏ ਕਿ ਇੱਕ ਪਾਸੇ ਤੇ ਰਾਜੇ ਦਾ ਸਤਿਕਾਰ ਹੋ ਰਿਹਾ, ਪਰ ਇੱਕ ਪਾਸੇ ਇੱਕ ਵਿਅਕਤੀ ਨੂੰ ਚਾਰ ਜਾਣੇ ਮੋਢਿਆਂ ਤੇ ਚੁੱਕ ਕੇ ਲੈ ਕੇ ਜਾ ਰਹੇ ਆ। ਹੁਣ ਰਾਜਨ ਦੀ ਜਦੋਂ ਨਿਗਾਹ ਪਈ, ਮਹਾਮੰਤਰੀ ਨੂੰ ਪੁੱਛਦਾ, ਮਹਾਮੰਤਰੀ, ਆਪਾਂ ਦੋ ਦਿਨ ਵੇਖਿਆ ਕਿ ਦੋ ਵਿਅਕਤੀਆਂ ਨੂੰ ਦੋ ਜਾਣਿਆਂ ਨੇ ਫੜ ਕੇ ਖਿਲਾਰਿਆ, ਪਰ ਅੱਜ ਇਹ ਜਿਹੜੇ ਆ ਚਾਰ ਜਾਣਿਆਂ ਨੇ ਮੋਢਿਆਂ ਤੇ ਕਿਉਂ ਚੁੱਕਿਆ? ਅੱਗੋਂ ਮਹਾਮੰਤਰੀ ਆਖਦਾ, ਰਾਜਨ, ਹੋ ਸਕਦਾ ਹੈ ਤੁਹਾਨੂੰ ਆਪਣੇ ਜੀਵਨ ਅੰਦਰ ਕੋਈ ਰੋਗ ਲੱਗੇ ਜੇ ਨਾ ਲੱਗੇ। ਕਈ ਵਾਰ ਹੁੰਦਾ ਨਾ, ਕੋਈ ਵਿਅਕਤੀ ਹੁੰਦਾ ਸਾਰੀ ਉਮਰ ਅਰੋਗ ਹੀ ਰਹਿੰਦਾ, ਕੋਈ ਰੋਗ ਨਹੀਂ ਲੱਗਦਾ। ਆਖਦੇ ਰਾਜਨ ਹੋ ਸਕਦਾ ਹੈ ਤੁਹਾਨੂੰ ਉਮਰ ਸਾਰੇ ਕੋਈ ਰੋਗ ਲੱਗੇ ਜੇ ਨਾ ਲੱਗੇ, ਹੋ ਸਕਦਾ ਹੈ ਤੁਹਾਡੇ ਉੱਤੇ ਬੁਢੇਪਾ ਆਵੇ ਜੇ ਨਾ ਆਵੇ, ਪਰ ਇੱਕ ਗੱਲ ਸੱਚ ਆ, ਉਹ ਦੋਨਾਂ ਵਿੱਚੋਂ ਤੇ ਹੋ ਸਕਦਾ ਜਾਂ ਨਾ ਹੋ ਸਕਦਾ ਏ, ਪਰ ਇਹ ਜਿਹੜੀ ਮੌਤ ਆ ਨਾ, ਇਹ ਅਟਲ ਸਚਾਈ ਆ, ਭਾਵੇਂ ਜਿੰਨੀ ਮਰਜ਼ੀ ਉਮਰ ਹੋ ਜਾਵੇ ਇਹਨੇ ਆਣਾ ਹੀ ਆਣਾ ਏ। ਇੱਕ ਦਿਨ ਤੁਸੀਂ ਵੀ ਇਸ ਦੁਨੀਆ ਨੂੰ ਸਦੀਵੀ ਵਿਛੋੜਾ ਦੇ ਜਾਣਾ। ਆਖਦੇ ਜਦੋਂ ਉਹ ਰਾਜਨ ਦੇ ਕੰਨਾਂ 'ਚ ਨੇ ਬੋਲ ਪਏ ਨਾ, ਉਹਨੇ ਆਪਣਾ ਰਾਜ ਦਰਬਾਰ ਛੱਡ ਦਿੱਤਾ ਤੇ ਜੰਗਲਾਂ ਵਿੱਚ ਭਗਤੀ ਕਰਨ ਲੱਗ ਪਿਆ। ਉਹਦੇ ਤੋਂ ਬਾਅਦ ਜਦੋਂ ਵੀਹ ਬਾਈ ਸਾਲ ਬੰਦਗੀ ਕੀਤੀ, ਉਹੀ ਰਾਜਾ ਸਿਧਾਰਥ ਮੁੜ ਕੇ ਮਹਾਤਮਾ ਬੁੱਧ ਬਣਿਆ ਸੀ।